ਆਹ ਪਾਈ ਆ ਜੀ ਪਦਾਨ ਆਪਾਂ ਇੰਡੋਰਾਮਾ ਦੀ, ਸਾਢੇ ਸੱਤ ਕਿਲੋ ਕਿੱਲੇ ਦੀ ਲਾਸਟ ਯੂਰੀਆ, ਤੇ ਲੱਗਿਆ ਮੁਲਾਜ਼ਮ ਪਾਉਣ। ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਆਹ ਆਪਣੀ ਖੜੀ ਆ ਪਿੰਡ ਵਾਲੀ ਜੀਰੀ ਪੀ ਆਰ ਇੱਕ ਸੌ ਛੱਬੀ, ਸਾਰੀ ਉਹ ਨਿਸਰਿਆ ਜੀ ਤੇ ਪੂਰੀ ਵਧੀਆ ਖੜੀ ਆ। ਤੇ ਇੱਕ ਸਪਰੇਅ ਕਰਤੀ ਦੀ ਆਪਾਂ ਸੁੰਡੀ ਤੋਂ, ਤੇਲੇ ਤੋਂ ਤੇ ਬਲੈਟ ਤੋਂ, ਤੇ ਇੱਕ ਪਾਤੀ ਦੀ ਆਪਾਂ ਤੇਰਾਂ ਜ਼ੀਰੋ ਪੰਤਾਲੀ ਡੇਢ ਕਿਲੋ ਕਿੱਲੇ ਦੀ। ਬਾਕੀ ਤੁਹਾਡੇ ਸਾਹਮਣੇ ਆ। ਤੇ ਇੱਧਰਲਾ ਖੇਤ ਤਾਂ ਪੱਕਣ ਵੀ ਲੱਗ ਗਿਆ, ਹੇਠੋਂ ਦੇਖੋ ਦਾਣੇ ਮਾਰਨ ਲੱਗ ਗਏ ਪੀਲਕਾ ਜਿਹਾ। ਬਾਕੀ ਮੌਸਮ ਹੋਇਆ ਖਰਾਬ ਤੇ ਦੁਪਹਿਰੇ ਮੀਂਹ ਪੈ ਗਿਆ ਸੀ ਛਰਾਟਾ ਜਿਹਾ। ਬਾਕੀ ਮੀਂਹਾਂ ਕਰਕੇ ਐਤਕੀ ਥੋੜ੍ਹਾ ਜਿਹਾ ਜਿਹੜੀਆਂ ਗੇਤੀਆਂ ਜੀਰੀਆਂ ਨੇ ਉਹਨਾਂ ਦਾ ਦਾਣਾ ਥੋੜ੍ਹਾ ਜਿਹਾ ਦਾਗੀ ਹੋਇਆ ਹੋਇਆ ਆ। ਦੇਖੋ ਜਿਵੇਂ ਦਾਣੇ ਕਾਲੇ ਹੋਏ ਹੋਏ ਨੇ, ਇਹਨਾਂ ਦਾ ਫੜਾ ਹੀ ਬਣ ਜਾਣਾ। ਬਾਕੀ ਜੀਰੀ ਵਧੀਆ ਪੂਰੀ, ਕੋਈ ਬਿਮਾਰੀ ਨਹੀਂ। ਤੇ ਹੁਣ ਮੌਸਮ ਸਾਫ਼ ਹੋਏ ਤੇ ਜਦੋਂ ਮੀਂਹ ਮੂੰਹ ਹਟ ਗਏ ਫਿਰ ਇਹਨੂੰ ਪਾਣੀ ਦੇਵਾਂਗੇ। ਹਲੇ ਵਿੱਚੋਂ ਹੈਗੀ ਗਿੱਲੀ ਉਹ ਆ, ਮੰਨ ਕੇ ਚੱਲੋ ਪੈਰ ਦੱਬਦਾ ਜੇ ਵਿੱਚ ਵੜਦੇ ਆ ਖੇਤ ਦੇ, ਪੂਰਾ ਮਿੱਟੀ ਦਾ ਲੱਡੂ ਵੱਟ ਹੁੰਦਾ, ਪੂਰੀ ਗਿੱਲ ਆ ਧਰਤੀ 'ਚ। ਤੇ ਮੌਸਮ ਸਾਫ਼ ਹੋਏ ਤੇ ਫਿਰ ਦਵਾਂਗੇ ਪਾਣੀ ਇਹਨੂੰ। ਇੱਧਰਲੇ ਖੇਤ 'ਚ ਜਿਹੜਾ ਆਪਣਾ ਉਧਰੋਂ ਮੋਟਰ ਕੰਨੀਓ ਪਹਿਲਾ ਕਿਆਰਾ ਏ, ਉਹ 'ਚ ਕਿਤੇ ਕਿਤੇ ਡੋਡੀ ਦੀ ਪ੍ਰੋਬਲਮ ਹੈਗੀ ਆ, ਹਲਦੀ ਦੀ, ਕਿਸੇ ਕਿਸੇ ਛਿੱਟੇ ਨੂੰ ਹਲਦੀ ਦੀ ਡੋਡੀ ਦੀ ਪ੍ਰੋਬਲਮ ਹੈਗੀ ਆ, ਉਹ ਵੀ ਟਾਮ ਟਾਮਾ ਟਾਮੇ ਟਾਮੇ ਆਪਣੇ ਇਹਨੂੰ ਛਿੱਟੇ ਨੂੰ। ਤੇ ਇੱਧਰਲੇ ਪਾਸੇ ਬਾਕੀ ਖੇਤ ਐਨ ਪੂਰਾ ਵਧੀਆ ਸਾਫ਼ ਆ। ਇਹ ਤਾਂ ਆਪਣੇ ਸਤੰਬਰ ਮਹੀਨੇ 'ਚ ਵੱਢੀ ਜਾਣੀ ਆ ਜੀਰੀ, ਪੰਦਰਾਂ ਤਰੀਕ ਤੋਂ, ਪੰਦਰਾਂ ਸਤੰਬਰ ਤੋਂ ਸਰਕਾਰੀ ਖਰੀਦ ਵੀ ਸ਼ੁਰੂ ਆ ਆਪਣੀ, ਵੀਹ ਬੂਹ ਤੋਂ ਬਾਅਦ ਆ ਜਾਣੀ ਆ, ਵੀਹ ਸਤੰਬਰ ਤੋਂ ਬਾਅਦ ਇਹ। ਬਸ ਹੁਣ ਪੱਕਣ ਨੂੰ ਇਹਨੇ ਲੈਣੇ ਨੇ ਉਹੀ ਵੀਹ ਬਾਈ ਪੱਚੀ ਕੁ ਦਿਨ ਲਊਗੀ ਪੱਕਣ ਨੂੰ।
ਬਾਕੀ ਬੱਦਲ ਬਹੁਤ ਹੋਇਆ ਹੋਇਆ ਦੇਖੋ। ਤੇ ਜਿਹੜਾ ਆਪਣਾ ਪਨੀਰੀ ਵਾਲਾ ਖੇਤ ਆ, ਉਹ ਜੀਰੀ ਚ ਅੱਜ ਪਾਉਣੇ ਆ ਲਾਸਟ ਯੂਰੀਆ। ਤੇਤੀ ਚੌਂਤੀ ਕੁ ਦਿਨ ਦੀ ਹੋਊਗੀ ਉਹ, ਵਿੱਚ ਪਾਉਣੀ ਆ ਪਦਾਨ, ਉਹ ਵੀ ਦਿਖਾਉਣੇ ਆ ਆਪਾਂ ਤੁਹਾਨੂੰ। ਆ ਜਿਹੜਾ ਉੱਪਰੋਂ ਝੰਡਾ ਪੱਤਾ ਆ ਮੱਚਿਆ ਜਿਹਾ ਲੱਗਦਾ, ਇਹ ਤੇਰਾਂ ਜ਼ੀਰੋ ਪੰਤਾਲੀ ਇੱਥੇ ਡਬਲ ਵੱਜ ਗਈ। ਉਹਨੇ ਉੱਪਰੋਂ ਆ ਨੁੱਕੀਆਂ ਆਈਆਂ ਜਾਲਤੀਆਂ ਪੱਤੇ ਦੀਆਂ, ਨੁੱਕਰਾਂ ਆਈਆਂ ਉੱਪਰੋਂ, ਤੇ ਹੁਣ ਸੈੱਟ ਹੋ ਚੱਲੀਆਂ, ਇਹਨਾਂ ਨੇ ਹੋ ਜਾਣਾ ਹਰੀਆਂ। ਜਿੱਥੇ ਮੰਨ ਕੇ ਚਲੋ ਡਬਲ ਵੱਜ ਗਈ, ਉੱਥੇ ਮੱਚ ਗਈਆਂ ਉੱਪਰੋਂ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਤੇ ਆਪਾਂ ਤੁਹਾਨੂੰ ਹਲਦੀ ਵੀ ਦਿਖਾਉਣੇ ਆ, ਦੇਖੋ ਪਈ ਹੋਈ ਹੈਗੀ ਖਾਲ ਦੇ ਨਾਲ ਨਾਲ ਆ। ਉਰੇ ਆਪਾਂ ਹਲਦੀ ਤੋਂ ਪਾਈ ਨਹੀਂ ਤੀ ਕੋਈ ਵੀ ਦਵਾਈ ਕਾਪਰ ਦੀ, ਕਾਪਰ ਦੀ ਸਪਰੇਅ ਉਰੇ ਆਪਾਂ ਕਰੀ ਨਹੀਂ। ਇਹ ਹੁਣ ਪ੍ਰੋਬਲਮ ਆਈ ਆ, ਉਹ ਵੀ ਮੀਂਹਾਂ ਕਰਕੇ ਆ। ਆਹੀ ਕਿਆਰੇ ਚ ਆ, ਉਹ ਵੀ ਕਿਤੇ ਕਿਤੇ ਆ ਵੱਟ ਦੇ ਲਵੇ ਲਵੇ, ਵਿੱਚ ਹੈ ਨਹੀਂ। ਆ ਦੇਖੋ, ਬਾਕੀ ਵਿੱਚ ਵੜ ਕੇ ਦੇਖਿਆ ਆਪਾਂ, ਜੀਰੀ ਸਾਫ਼ ਆ, ਬਾ ਖਾਲ ਦੇ ਲਵੇ ਲਵੇ ਹੀ ਆ ਤੇ ਹੈਗੀ ਵੀ ਇੱਕੋ ਕਿਆਰੇ ਚ ਇਹ ਚ। ਪਰਲੇ ਪਾਸੇ ਸਾਰੀ ਜੀਰੀ ਸਾਫ਼ ਆ। ਆਹ ਪਨੀਰੀ ਵਾਲੇ ਖੇਤ ਚ ਆਪਾਂ ਰੇਹ ਪਾਉਣਾ, ਬੰਦਾ ਆ ਗਿਆ ਆਪਣਾ ਤੇ ਇੱਕ ਥੈਲਾ ਮਾਰਨਾ ਇਹ ਚ। ਇਹ ਹੈਗਾ ਕੀਲੇ ਕੁ ਦਾ ਗੇੜ, ਇਹ ਪਨੀਰੀ ਵਾਲੀ ਜਗ੍ਹਾ ਆਪਣੀ। ਆਹ ਪਾਈ ਆ ਜੀ ਪਦਾਨ ਆਪਾਂ ਇੰਡੋਰਾਮਾ ਦੀ, ਸਾਢੇ ਸੱਤ ਕਿੱਲੋ ਕਿੱਲੇ ਦੀ ਲਾਸਟ ਯੂਰੀਆ ਤੇ ਲੱਗਿਆ ਮੁਲਾਜ਼ਮ ਪਾਉਣ। ਆਪਣਾ ਮੰਨ ਕੇ ਚਲੋ ਸਾਰੀ ਜੀਰੀ ਦਾ ਰੇਹ ਅੱਜ ਲਾਸਟ ਪੈ ਰਿਹਾ ਬਸ ਆਹੀ ਇੱਕ ਕਿੱਲੇ 'ਚ। ਤੇ ਅੱਜ ਤੋਂ ਆਪਣਾ ਯੂਰੀਆ ਦਾ ਕੰਮ ਨਿਬੜ ਜਾਣਾ ਜੀਰੀ ਦੇ ਵਿੱਚ। ਆ ਲਾਸਟ ਯੂਰੀਆ ਚੱਲਦਾ ਏ, ਉਹ ਵੀ ਜਿਹੜੀ ਆਪਣੀ ਪਨੀਰੀ ਵਾਲੀ ਜਗ੍ਹਾ ਏ ਉਹ ਚ ਪਾ ਰਹੇ ਹਾਂ। ਖੁੱਲ ਗਈ ਝੋਲੀ ਤੇ ਬਚ ਗਿਆ ਯੂਰੀਆ ਖਿੰਡਣ ਤੋਂ। ਖਿੰਡਿਆ ਤਾਂ ਨਹੀਂ?
ਝੋਲੀ ਖੁੱਲ ਗਈ, ਝੋਲੀ ਦੀ ਗੱਠ ਬਚ ਗਿਆ, ਖਿੰਡਿਆ ਨਹੀਂ ਹੈਗਾ। ਉਹਨੇ ਹੱਥ ਪਾ ਲਿਆ ਸੀ ਤੇ ਪਾ ਵੀ ਬਹੁਤ ਥੈਲਾ ਦਿੱਤਾ ਹੋਣਾ ਝੋਲੀ ਨਾਲ। ਇਹਦਾ ਪਾ ਤਾ ਘੱਟੋ ਘੱਟ ਢਾਈ ਤਿੰਨ ਸੌ ਥੈਲਾ। ਕੱਦੀ ਦਾ ਚੱਲਦੀ ਐ ਇਹ ਵਿਚਾਰੀ।
ਮੈਨੂੰ ਪਰੇਸ਼ਾਨ ਹੋ ਗਏ ਥੇ।
ਆਹ ਪਤਾ ਤੇ ਹੈਗਾ ਅਸਰ ਹੈ ਨਾ, ਉਹ ਫਟੇਰਾ ਦਾ ਨਹੀਂ ਹੈਗਾ।
हम्म,
ਇਹ ਦੇਖ ਲਾ, ਉਦਣ ਆਪਾਂ ਮਾਜਰੀ ਕੈ ਦਿਨ ਹੋ ਗਏ ਜੀਰੀ ਚ ਪਾਈ ਨੂੰ, ਹਲੇ ਵੀ ਦਾਣੇ ਹੇਠਾਂ ਹੇਠਾਂ ਪਏ ਨੇ ਹਰੇ ਹਰੇ।
अच्छा।
ਹਾਂ, ਫੁੱਲ ਅਸਰ ਕਰ ਰਹੀ ਆ, ਸਮੈਲ ਆਉਂਦੀ ਤੀ।
हाँ, फिर ए, देख रहे हैं जीरी में कुछ फर्क बुझाता है आपको यहाँ पे?
ਕਿਹੜੀ ਚ?
ਇਹਦੇ ਚ ਪਨਹੀ ਵਾਲੇ ਚ कुछ दिख रहा है आपको?
ਕੀ ਫਰਕ ਆ? ਠੀਕ ਆ ਜੀਰੀ।
वो देखो, चीटा चीटा दिख रहा है पत्ते पे।
ਉਹ ਪੱਤਾ ਲਵੇਟ ਪੈ ਕੇ ਖੁੱਲੀ ਹੋਈ ਆ ਉਹ।
अच्छा।
ਆ ਗਏ ਨਾ ਨੂੰ।
हाँ हाँ।
ਇਹ ਮੀਂਹ ਨੇ ਖੋਲੀ ਆ ਆਹ।
हाँ हाँ।
ਇਹ ਪੱਤਾ ਲਵੇਟ ਪੈ ਕੇ ਖੁੱਲੀ ਹੋਈ ਆ। ਆ ਤਾਂ ਹੀ ਪੱਤੇ ਪਾੜੇ ਨੇ। ਆ ਦੇਖੋ, ਆ ਜਿਹੜੇ ਚਿੱਟੇ ਚਿੱਟੇ ਜਿਹੇ ਪੱਤੇ ਹੋ ਜਾਂਦੇ ਨੇ ਨਾ ਉੱਪਰੋਂ, ਇਹ ਪੱਤਾ ਲਵੇਟ ਪੈ ਕੇ, ਜਿਵੇਂ ਮੀਂਹ ਪੈਂਦਾ, ਮੀਂਹ ਖੋਲ ਦਿੰਦਾ, ਨਾਲ ਥੋੜੀ ਜਿਹੀ ਹਵਾ ਚੱਲ ਜਾਵੇ, ਉਹਦੇ ਕਰਕੇ ਮੁਲਾਜ਼ਮ ਕਹਿੰਦਾ ਵੀ ਇਹ ਚਿੱਟੇ ਚਿੱਟੇ ਜਿਹੇ ਕਾਹਤੇ ਲੱਗਦੇ ਨੇ ਉੱਪਰੋਂ ਪੱਤੇ, ਇਹਦਾ ਇਹੀ ਕਾਰਨ ਆ। ਬਾਕੀ ਖੋਲ ਕੇ ਵੀ ਦਿਖਾਉਣੇ ਆਪਾਂ ਵੀ ਹੈਗੀ ਇਹ ਚ ਸੁੰਡੀ ਸੰਡੀ ਜਾਂ ਨਹੀਂ। ਇਹ ਮਰ ਮੁਰ ਗਈ, ਸਾਫ ਐਨ, ਕੋਈ ਸੁੰਡੀ ਨਹੀਂ। ਮੀਂਹ ਨੇ ਐਤਕੀ ਫਾਇਦਾ ਵੀ ਕਰਿਆ ਤੇ ਨੁਕਸਾਨ ਵੀ ਕਰਿਆ, ਚੀਜ਼ਾਂ ਦੋਏ ਕਰੀਆਂ ਨੇ। ਫਾਇਦਾ ਵੀ ਕਰਿਆ ਜ਼ਿਮੀਂਦਾਰਾਂ ਦਾ, ਜ਼ਿਮੀਂਦਾਰਾਂ ਦਾ ਨੁਕਸਾਨ ਵੀ ਬਹੁਤ ਹੋਇਆ। ਜਿਵੇਂ ਹੁਣ ਮੰਨ ਕੇ ਚੱਲੋ ਉੱਧਰ ਲਾ ਲਓ ਤੁਸੀਂ, ਜਿੱਧਰ ਹੜ੍ਹ ਆਏ ਹੋਏ ਨੇ, ਤਰਨ ਤਾਰਨ ਏਰੀਆ ਹੋ ਗਿਆ ਤੇ ਡੇਰਾ ਬਾਬਾ ਨਾਨਕ, ਜਿਹੜੇ ਵੀ ਏਰੀਏ 'ਚ ਅੰਮ੍ਰਿਤਸਰ ਕੰਨੀ ਹੜ੍ਹ ਆਏ ਹੋਏ ਨੇ, ਉੱਧਰ ਦੇਖ ਲਓ ਜ਼ਿਮੀਂਦਾਰਾਂ ਦਾ ਕਿੰਨਾ ਔਖਾ ਹੋ ਗਿਆ। ਤੇ ਜਿਹੜੇ ਖੇਤਾਂ 'ਚ ਪਾਣੀ ਵਗ ਗਿਆ ਉਹਨਾਂ 'ਚ ਤਾਂ ਕਣਕ ਵੀ ਨਹੀਂ ਹੋਣੀ ਤੇ ਮਕਾਨ ਢਹਿ ਗਏ, ਬਹੁਤ ਬੁਰਾ ਹਾਲ ਆ। ਤੇ ਆਪਣੇ ਪਿੰਡ ਵੱਲੋਂ ਵੀ ਪਰਸੋਂ ਨੂੰ ਜਾਣਾ ਸੇਵਾ ਲੈ ਕੇ, ਪਹਿਲਾਂ ਕੱਲ੍ਹ ਨੂੰ ਜਾਣਾ ਤੀ, ਹੁਣ ਪਰਸੋਂ ਨੂੰ ਜਾਵਾਂਗੇ ਸੇਵਾ ਲੈ ਕੇ ਉਰੋਂ ਟਰੈਕਟਰ ਟਰਾਲੀ ਤੇ, ਤੇ ਰਾਸ਼ਨ ਰੂਸਣ ਦੇ ਕੇ ਆਵਾਂਗੇ, ਸੁੱਕੇ ਦੁੱਧ ਦੀ ਸੇਵਾ ਕਰਾਂਗੇ ਤੇ ਪਾਣੀ ਲੈ ਜਾਂਗੇ। ਬਾਕੀ ਜਿਵੇਂ ਮੂਹਰੇ ਕਮੇਟੀ ਦੇ ਮੈਂਬਰ ਕਹਿਣਗੇ ਵੀ ਕਿਵੇਂ ਕੀ ਕਰਨਾ, ਉਹ ਹਿਸਾਬ ਨਾਲ ਸਮਾਨ ਲੈ ਕੇ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਉਹ ਵੀ ਬਲੌਗ। ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਤੇ ਉਧਰਲੇ ਪਾਸੇ ਵੀ ਦਿਖਾਉਣੇ ਆਪਾਂ ਤੁਹਾਨੂੰ ਜੀਰੀ, ਮਾਰ ਕੇ ਆਉਣੇ ਆ ਗੇੜਾ। ਬਾਕੀ ਇੱਧਰਲਾ ਖੇਤ ਵੀ ਆਪਣਾ ਪੂਰਾ ਵਧੀਆ ਖੜਾ, ਹਲਦੀ ਰੋਗ ਤੋਂ ਬਚਾਏ ਤੇ ਜੀਰੀ ਵਧੀਆ ਪੂਰੀ ਦੇਖੋ, ਪੂਰੀ ਤਕੜੀ ਜੀਰੀ ਖੜੀ ਆ। ਜਿੰਨੀ ਆਪਾਂ ਤਕੜੀ ਕਹਿ ਸਕਦੇ ਆ ਉਨੀ ਤਕੜੀ ਜੀਰੀ ਆ। ਬਾਕੀ ਤੁਹਾਡੇ ਸਾਹਮਣੇ ਆ। ਤੇ ਬੂਝਾ ਹੀ ਵਧੀਆ ਦੇਖੋ, ਫੁੱਲ ਵਧੀਆ ਬੂਝਾ ਏ। ਸਾਰੀ ਜੀਰੀ ਇੱਕਸਾਰ ਖੜੀ ਆ, ਕੋਈ ਦੱਗੀ ਉੱਚੀ ਨੀਵੀਂ ਨਹੀਂ। ਤੇ ਨਾਲੇ ਆਪਣੇ ਖੇਤ ਇਹ ਜਿਹੜੇ ਉੱਚੇ ਨੀਵੇਂ ਖੇਤ ਤੀ, ਪਹਿਲਾਂ ਮੱਕੀ ਦੀ ਬਿਜਾਈ ਤੋਂ ਪਹਿਲਾਂ ਆਪਾਂ ਸਾਰੀ ਮਿੱਟੀ ਖਿੱਚ ਕੇ ਸਾਰੇ ਖੇਤ ਚੌਰਸ ਕਰੇ ਤੀ। ਉੱਚੇ ਖੇਤਾਂ ਦੀ ਮਿੱਟੀ ਨੀਵੀਂ ਜਗ੍ਹਾ ਗਈ ਹੋਈ ਆ। ਬਸ ਜੀਰੀ ਲੱਗਣ ਤੋਂ ਬਾਅਦ ਆਪਾਂ ਇੱਕ ਇੱਕ ਥੈਲਾ ਸੁਪਰ ਦਾ ਪਾਇਆ ਤੀ। ਜਿੱਥੋਂ ਮਿੱਟੀ ਖਿੱਚੀ ਗਈ ਉੱਚੀ ਜਗ੍ਹਾ ਤੋਂ, ਉੱਥੇ ਵੀ ਜੀਰੀ ਦਾ ਮਾੜਾ ਕੁ ਮਾਮੂਲੀ ਜਿਹਾ ਫਰਕ ਵੀ ਨਹੀਂ ਹੈਗਾ ਵੀ ਕਿਤੇ ਮਾੜੀ ਖੜੀ ਹੋਊਗੀ, ਸਾਰੀ ਜੀਰੀ ਇੱਕਸਾਰ ਖੜੀ ਆ। ਬਾਕੀ ਹੁਣ ਪਾਣੀ ਦੇਣ ਤੋਂ ਪਹਿਲਾਂ ਖਾਲ ਚੋਂ ਕਢਾਵਾਂਗੇ ਮਿੱਟੀ। ਦੋ ਦੋ ਚੇਪੇ ਸਾਈਡਾਂ ਤੇ ਵੱਟਾਂ ਤੇ ਰੱਖੇ ਜਾਣਗੇ, ਫਿਰ ਪਾਣੀ ਚੰਗੀ ਤਰ੍ਹਾਂ ਰੁੜ ਕੇ ਤੁਰ ਪੂਗਾ, ਰੁੜ ਕੇ ਜਾਊਗਾ ਖਾਲ 'ਚ, ਵੀ ਖਾਲ ਭਰੂਗਾ ਨਹੀਂ। ਆਪਣੇ ਉਰੇ ਦੋ ਖਾਲ ਨੇ, ਇੱਕ ਖਾਲ ਆਹ ਹੋ ਗਿਆ, ਇੱਕ ਖਾਲ ਰਹਿ ਗਿਆ ਉਹ ਪਰੇ। ਜਿਹੜੀ ਆਪਾਂ ਮੂਹਰੇ ਵੀਡੀਓ ਲਾਈ ਹੋਈ ਆ ਉਹ ਪਰਲੇ ਖਾਲ ਦੀ ਆ। ਆਹ ਹੁਣ ਵੀਡੀਓ ਇੱਧਰਲੇ ਖਾਲ ਦੀ ਆ। ਆਹ ਆ ਗਏ ਆਪਣੇ ਸਫੈਦਿਆਂ ਕੋਲ ਜਿਹੜਾ ਖੇਤ ਆ, ਉਹ ਖੇਤ ਦੀ ਵੀਡੀਓ ਆ ਇਹ।